ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਅਵਤਾਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਬਾਕੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਅਵਤਾਰ ਸਿੰਘ ਜੀ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9463526806।
ਠੀਕ ਹੈ।
ਹਾਂਜੀ।
ਅੱਜ ਹੈਗੀਆਂ ਚਾਰ, ਚਾਰੇ ਸੂਈਆਂ ਫਿਰ?
ਚਾਰ ਹੱਥ ਦੀ ਝੋਟੀਆਂ ਸੂਈਆਂ ਚਾਰੇ, ਚਾਰੇ ਤਾਜ਼ੀਆਂ ਸੂਈਆਂ ਬਿਲਕੁਲ।
ਠੀਕ ਹੈ।
ਤੁਹਾਨੂੰ ਪਤਾ ਮਾਲ ਹੀ ਆਪਣੇ ਕੋਲ ਸੋਇਆ ਹੁੰਦਾ ਤਾਜ਼ਾ, ਹਾਂ, ਜੋ ਬਣ ਕਿਤੇ ਲਈਦੀ ਹੈ।
ਜ਼ਿਆਦਾਤਰ ਸੋਇਆ ਹੀ ਹੁੰਦਾ ਤੁਹਾਡੇ ਕੋਲ, ਹਨਾ? ਠੀਕ ਹੈ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ ਫਿਰ।
ਹਾਂਜੀ ਹਾਂਜੀ।
ਠੀਕ ਹੈ।
ਇਹ ਪਹਿਲਾ ਸੂਆ ਜੀ ਸੂਈ ਹੈ ਝੋਟੀ, ਅੱਜ ਚੌਥਾ ਪੰਜਵਾਂ ਦਿਨ ਹੈ ਸੂਈ ਨੂੰ।
ਅੱਛਾ, ਥੱਲਿਓਂ ਚੰਗੀ ਬਣੀ ਹੈ, ਹਨਾ?
ਹਾਂ, ਬਹੁਤ ਜ਼ਿਆਦਾ ਰਿਕਾਰਡ ਚੰਗਾ। ਹੁਣ ਵੀ 9-10 ਕਿਲੋ ਲਾ ਕੇ ਮੈਨੂੰ ਬੋਲਾ ਹੀ ਝੋਟੀ ਥੱਲੇ।
ਔਲ ਓਲ ਤਾਂ ਨਹੀਂ ਕਰਦੀ ਕੋਈ?
ਨਾ ਜੀ ਨਾ, ਹੁਣੇ ਬੱਚਾ ਲਾ ਕੇ ਵਿਖਾਉਣਾ ਵਾ।
ਚਲੋ ਦਿਖਾ, ਲਾ ਹੀ ਦਿਓ ਬੱਚਾ, ਫੇਰ ਹੀ ਤੋਰਦੇ ਆ। ਇਹ ਆ ਵੀ ਚਲੋ ਠੰਡੀ ਸੀਲ ਦਾ ਪਤਾ ਲੱਗ ਜਾਂਦਾ ਆ।
ਤਾਈ ਸੂਈ ਜੀ ਵੱਲੋਂ ਕੱਟੀ ਮਗਰ ਜੇ ਇਹਦੇ।
ਮਗਰ ਵੀ ਕੱਟੀ ਆ,
ਆ ਵੇਖੋ,
ਨਾੜੂ ਵੀ ਉਤਰਾ ਨਾਲ ਹੀ ਆ ਹਲੇ।
ਆਹ ਨਾੜੂ ਨਾਲ ਬਿਲਕੁਲ ਇਹ ਗਿੱਲਾ ਹੀ।
ਠੀਕ ਹੈ। ਤੇ ਬਾਕੀ ਛੋਟੇ ਸਿੰਗ ਦੀ, ਗੋਲ ਸਿੰਗ ਦੀ ਝੋਟੀ ਆ।
ਉਹ ਖਾਵਾ ਖਾਣਾ।
ਆ ਪਸਮ ਗਈ ਆ ਜਿਹੜੀ, ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕੀਤਾ ਉਹ। ਹਾਂ, ਦੇਖ ਸਕਦੇ ਜੀ।
ਰਿਕਾਰਡ ਹੈ ਜੀ ਬਹੁਤ ਚੰਗਾ। ਜਿਹਦੀ ਕੱਟੀ ਨਾ ਘਰ ਦੀ ਪਾਲੀ, ਮੱਝਾਂ ਉੱਧਰ ਦੀਆਂ ਸਾਰੇ ਹਰਿਆਣੇ ਦੀਆਂ ਉਹਨਾਂ ਕੋਲ।
ਅੱਛਾ ਜੀ,
ਕੱਟੀ ਉੱਧਰ ਪਾਲੀ ਉਹਨਾਂ ਨੇ।
ਠੀਕ ਹੈ।
ਵੇਖੋ ਚਵਾਈ,
ਹਾਂ, ਦੇਖ ਸਕਦੇ ਬਿਲਕੁਲ ਸਾਫ਼ ਚਵਾਈ ਆ। ਚਲੋ ਫਿਰ ਤੋਰ ਦਈਏ ਕਰੀ ਨੂੰ। ਤੇ
ਚੋਣ ਚਵਾ ਬਹੁਤ ਜ਼ਿਆਦਾ ਇੱਕ ਨੰਬਰ ਹੈ ਜੀ।
ਇਹਦੇ ਅਗਲੇ ਪਿਛਲੇ ਥਣ ਆਪਾਂ ਦੇਖ ਸਕਦੇ ਲਗਭਗ ਇੱਕੋ ਜਿਹੀ ਆ। ਉਮੀਦ ਇਹਦੀ ਗਾੜ ਵੀ ਚੰਗੀ ਹੋਊਗੀ।
ਗਾੜੀ ਹੁਣ 1.5 ਕਿਲੋ ਦੇ ਲੱਗ ਗਾੜ ਹੋਣੀ ਜੋ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਤਿਆਰ ਕਰ ਗਈ ਆ?
ਦੁੱਧ ਹਰਪ੍ਰੀਤ ਜੀ ਇਸ ਟਾਈਮ ਤੇ ਪੰਜਵਾਂ ਦਿਨ ਜੋ ਸੂਈ ਨੂੰ ਜੋ ਦੁੱਧ 10 ਕਿਲੋ ਦੇ ਲਾਗੇ ਬੰਨੇ ਆ, ਆਪਾਂ 9 ਕਿਲੋ ਚਵਾ ਕੇ ਦੇਵਾਂਗੇ ਇੱਥੋਂ।
ਅੱਛਾ, ਤੇ ਕਿੰਨਾ ਕੁ ਦੁੱਧ ਕਿੰਨਾ ਕਰ ਜੂਗੀ ਦੁੱਧ ਇਹ?
ਅਜੇ ਬੋਲਾ ਹੀ ਬਣਦਾ ਜੇ ਦੁੱਧ ਹਰਪ੍ਰੀਤ, ਜਿੰਨਾ ਝੋਟੀ ਹੁਣ ਤੋਂ ਸਟਾਰਟਿੰਗ ਹੈ 12-13 ਕਿਲੋ ਦੁੱਧ ਸੌਖਾ ਦੇ ਜੂਗੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂ, ਨਸਲ ਬੜੀ ਝੋਟੀ ਦੀ, ਵੇਖੋ ਸਿੰਗੀ ਲੱਗਾ ਜੀ।
ਬਾਕੀ ਠੰਡੀ ਸੀਲ ਹੈ, ਜਿੱਥੇ ਮਰਜ਼ੀ ਰੱਸਾ ਸੁੱਟ ਕੇ ਉੱਤੇ ਬਹਿ ਥੱਲੇ ਬਹਿ ਜਾਵੇ।
ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਹੈ ਤੇ ਪਿੱਠ ਪੁੜੇ ਦੀ ਵੀ ਚੰਗੀ, ਥੱਲਿਓਂ ਸਫਾਈ ਚ ਆ ਚਲੋ ਜਿੰਨੀ ਵੀ ਆ। ਸ਼ਾਂਤ ਜੀ ਝੋਟੀ ਆ, ਕੋਈ ਕਾਹਲੀ ਨਹੀਂ ਪੈਂਦੀ। ਆਹ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਹਰਪ੍ਰੀਤ ਜਾਇਜ਼ ਹੀ ਕਰਾਂਗੇ, ਜਿੱਦਾਂ ਦੀ ਝੋਟੀ ਵੇਖੋ, ਓਨਾ ਹੀ ਲੇਵਾ ਗਾਂਹ, ਓਨਾ ਹੀ ਪਛਾਣ ਚ ਲੇਵਾ ਵੇਖ ਲਓ।
ਕਿੰਨੇ ਦੀ ਦੇਣੀ, ਜੈਸ ਨੂੰ ਕਰਨੀ ਹੈ?
ਇਹ ਜੈਸ ਨੂੰ ਹੀ ਕਰਾਂਗੇ, ਇੱਕ ਪੰਜ ਦੀ ਦੇ ਦਈਏ ਹਰਪ੍ਰੀਤ ਜੀ।
ਕਰ ਦਈਏ ਛੋਟ ਛਾਟ ਹੋਰ।
ਹਰਪ੍ਰੀਤ ਜੀ, ਮੁੱਲ ਭਾਵੇਂ ਜੋ ਮਰਜ਼ੀ ਆਪਾਂ ਇੱਕ ਪੰਜ ਕਰ ਲਈਏ, ਲੱਖ ਕਰ ਲਈਏ, ਮੁੱਲ ਦੇਣ ਵਾਲਾ ਕਰ ਦੇਣਾ ਅਸੀਂ।
ਹਾਂਜੀ।
ਹਾਂ ਨਾ, ਜਿਹੜੀ ਝੋਟੀ ਦੇ ਦੇਣੀ ਨਾ, 95,000 ਦੀ ਝੋਟੀ ਦੇ ਦਾਂਗੇ, ਦੇ ਦਾਂਗੇ।
ਅੱਛਾ, 95,000 ਦੀ।
ਹਾਂ, ਬਾਕੀ ਜਿੱਦਾਂ ਦਾ ਬਾਜ਼ਾਰ ਦੀ ਝੋਟੀ ਇੱਕ ਦਸ ਵੀਹ ਤੋਂ ਘੱਟ ਆਉਂਦੀ ਨਹੀਂ ਬਾਹਰੋਂ ਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਮੰਨ। ਠੀਕ ਆ।
ਆਪਾਂ ਚੱਲ ਭਾਅ ਨਾਲ ਵੀ ਭਾਅ ਨਾਲ ਦੇ ਦੇਣੀ ਹੈ।
ਬਾਕੀ ਫਿਰ ਵੀ ਕੋਈ ਫੋਨ ਲਾਵੇ, ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ।
ਫੋਨ ਲਾਇਆ ਕੋਈ ਭੈਣ ਭਰਾ, ਬਾਕੀ ਕਿਸੇ ਗੱਲੋਂ ਕੋਈ ਛੱਡ ਕੇ ਨਹੀਂ ਜਾ ਸਕਦਾ, ਲਾਗੇ ਵੀ ਆਣ ਕੇ ਵੇਖੋ ਵੀ ਭੈਣ ਭਰਾ, ਹਰ ਗੱਲ 'ਚ ਪੂਰੀ ਹੈ।
ਠੀਕ ਹੈ ਜੀ। ਤੇ ਆਹ ਜਿਹੜੀ ਆ ਗਈ ਆਪਣੇ ਕੋਲ ਦੂਸਰਾ ਨੰਬਰ।
ਇਹ ਆਪਣੀ ਜੀ ਦੂਜਾ ਸੂਆ ਸੂਈ ਜੇ, ਆਹ ਕੱਟਾ ਜੇ ਅੱਜ ਛੇਵਾਂ ਸੱਤਵਾਂ ਅੱਠਵਾਂ ਦਿਨ ਹੈ ਸੂਈ ਨੂੰ, ਤਾਜ਼ਾ ਬਿਲਕੁਲ।
ਅੱਛਾ, ਤਾਜ਼ਾ ਹੀ ਆ ਬੱਚਾ ਵੀ।
ਦੁੱਧ ਇਸ ਟਾਈਮ ਤੇ ਹੋਊਗਾ ਥੱਲੇ 10 ਕਿਲੋ,
ਥਣ ਦੇਖ ਸਕਦੇ ਤੇ ਵੀ ਲਾਗੇ ਤਾਂ। ਤੇ ਇਹ ਕਿੰਨਾ ਕਰੀ ਜਾਊਗੀ?
ਚੋਣ ਚਵਾ ਇੱਕ ਨੰਬਰ ਦਾ, 12-13 ਕਿਲੋ ਦੁੱਧ ਇਹਨੂੰ ਕੀ ਜਾਂਦਾ ਝੋਟੀ। ਸਿੰਗ ਵੇਖੋ ਕੀ ਲੱਗਾ,
ਠੀਕ ਹੈ, 10 ਕੁ ਲੀਟਰ ਹੁਣ ਕਹਿੰਦੇ ਵੀ ਹੈਗਾ।
ਚੋਣ ਚਵਾ ਬਹੁਤ ਜ਼ਿਆਦਾ ਚੰਗਾ।
ਬਾਕੀ ਕੱਦ ਇਹਦਾ ਵਿਚਲਾ ਜਿਹਾ ਮੇਲ ਆ, ਬਹੁਤਾ ਉੱਚਾ ਵੀ ਨਹੀਂ ਆ ਤੇ ਬਹੁਤਾ ਨਿੱਕਾ ਵੀ ਨਹੀਂ ਆ, ਠੀਕ ਜਿਹਾ ਵਾ। ਬਾਕੀ ਥੱਲਿਆਂ ਸਫਾਈ ਜੇ,
ਮਧਰੀ ਗੋਡੇ ਜੇ ਪਿੱਛੋਂ ਵੇਖੋ ਕਿੱਦਾਂ ਪਲੀ ਹੈ।
ਮੱਧਰੀ ਗੋਟੀ ਦੀ ਮੱਝ ਆ ਜਿਹੜੀ ਇਹ।
ਹਾਂ, ਲੇਵਾ ਵੇਖੋ ਗਾਂਹ ਪਿਛਾਂਹ ਇਹਦਾ ਉਦਾਂ ਹੀ। ਚੋਣ ਚਵਾ ਇੱਕ ਨੰਬਰ ਹੋ ਗਿਆ ਜੀ।
ਬਾਕੀ ਥੱਲਿਆਂ ਸਫਾਈ 'ਚ ਹੈ ਵੀ।
ਬਾਹਰ ਹੀ ਬਾਜ਼ਾਰ ਸਮਝ ਤੋਂ ਬਾਹਰ ਆ ਹਰਪ੍ਰੀਤ ਜੀ, ਆਪਣੇ ਵਾਸਤੇ ਕਿਸੇ ਦੇ ਵੀ ਨਹੀਂ ਗੱਲ ਕਰਾਈ।
ਹੁਣ ਥੋੜੀ ਜਿਹੀ ਨਾ ਵੈਸੇ ਵੀ ਸੂਈ ਮੱਝ ਘੱਟ ਲੱਭਣ ਦੀ ਸਾਰਿਆਂ ਨੂੰ ਹੀ।
ਹਾਂ, ਮੱਝ ਵੇਖੋ ਕਿੱਦਾਂ ਪਲੀ ਪੂਰੀ ਜਿੰਨੀ ਵੀ।
ਬਾਕੀ ਉਤਨਾ ਇਹ ਆ ਵੀ ਚਲੋ ਸਾਂਭੀ ਸੁੰਭੀ ਤੇ ਚੰਗੀ ਆ।
ਹਾਂ, ਇਹ ਬਿਲਕੁਲ ਤਾਜ਼ੀ ਸੂਈ ਹੈ, ਸੱਤ ਅੱਠ ਅੱਠਵਾਂ ਦਿਨ ਸੂਈ ਨੂੰ ਆ।
ਕਿੰਨਾ ਫਿਰ ਰੱਖੀ ਇਹਦਾ ਮੁੱਲ?
ਇਹ ਹਰਪ੍ਰੀਤ ਜੀ ਮੁੱਲ ਇਹਦਾ ਹੈਗਾ 90,000 ਰੁਪਈਆ, 85 ਦੇ ਦਈਏ।
ਅੱਛਾ, 85 ਦੀ ਨਾ ਦੇਈਏ, 82, 82 ਦੀ ਦੇ ਦਈਏ।
ਹਾਂਜੀ, ਤੁਸੀਂ ਦੱਸ 82 ਦੇ ਦਈਏ, ਚਲੋ 82 ਦੇ ਦਾਂਗੇ।
ਹਾਂਜੀ, ਕਰ ਦੋ ਕਿ ਛੋਟ ਛਾਟ ਹੋਰ?
ਛੋੜ ਸ਼ਹਿਰ ਹਰਪ੍ਰੀਤ ਹਾਂ ਨਾ ਜਿਹੜੀ ਨਾ ਇਹ ਚੋਂ ਛੋੜ ਹੀ ਕਰਾਂਗੇ, 580 ਦੀ ਪੂਰੇ ਦੇ ਦਾਂਗੇ, 80 ਦੇ ਦਾਂਗੇ ਪੂਰੇ।
ਹਾਂਜੀ। ਅੱਛਾ, ਪੂਰੇ 80 ਦੀ ਦੇ ਦੇ। ਠੀਕ ਹੈ ਜੀ, ਠੀਕ।
ਹਾਂ, ਬਾਕੀ ਮੁੱਲ ਤੁਹਾਨੂੰ ਆਪਾਂ ਜਾਇਜ਼ ਹੀ ਕਰਨਾ ਵਾ।
ਤੇ ਹੁਣ ਆ ਜਿਹੜੀ ਜੇ
ਹਰਪ੍ਰੀਤ ਇਹਦਾ ਵੇਖੋ ਥਣ ਲੇਵਾ ਕੀ ਲੱਗਾ ਪਿੱਛੇ,
ਇਹ ਵੀ ਥੱਲੇ ਚਲੋ ਜਿੰਨੀ ਵੀ ਆ ਸਫਾਈ ਚ।
ਤੀਜਾ ਸੂਆ ਸੂਈ ਜੇ,
ਫਿਕਸ ਜਿਹਾ ਬਣ ਦੀ ਆ।
ਐ ਚੋਣ ਚਾਣ ਇੱਕ ਨੰਬਰ ਜੀ।
ਤੀਸਰਾ ਸੂਆ ਜਿਹੜਾ ਕਹਿੰਦੇ ਵੀ ਸੂਈ ਆ।
ਆਹ ਕੱਟੀ ਜੇ ਵੇਖੋ ਮਗਰ ਪਲੀ ਕਿਦਾਂ ਦੀ ਆ, ਟੀਕੇ ਦੀ ਕੱਟੀ ਆ, ਐ ਪੂਰੀ ਪਲੀ ਵੇਖੋ।
ਕੱਟੀ ਨੇ ਦੁੱਧ ਚੰਗਾ ਛੱਡਿਆ ਵਾ।
ਬੜਾ ਅੱਜ ਘਰੋਂ ਲਈ ਉਹਨਾਂ ਦੁੱਧ ਬੜਾ ਸ਼ਾਲਾ ਸ਼ਾਂਦੇ ਨੂੰ ਪਿਆ ਦਿੰਦੇ ਅਸੀਂ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਦੁੱਧ ਇਸ ਟਾਈਮ ਤੇ ਇਹਦੇ ਲੱਗ 10 ਕਿਲੋ ਲੱਗ ਬੰਨੇ ਜੇ, 9 ਮੰਨ ਕੇ ਦਵਾਂਗੇ ਆਪਾਂ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਘਰ ਤੇ ਜੇ 12 ਤੋਂ ਪਲੱਸ ਹੀ ਦੋਗੇ, ਤਾਜੀ ਸੂਈ ਹੈ ਬਿਲਕੁਲ।
ਠੀਕ।
ਹਾਂ, ਮੱਝ ਨਾ ਕਹਿੰਦੇ ਸਾਂਭੇ ਨਹੀਂ ਪੂਰੇ ਆ, ਹੁਣ 2-3 ਦਿਨ ਹੋ ਗਏ ਮੇਰੇ ਕੋਲ ਆਈ ਨੂੰ। ਤਾਂ ਲਿਆ ਬੜੀ ਸਫਾਈ ਜ਼ਿਆਦਾ, ਚਵਾਈ ਏਦਾਂ ਦੀ ਭਾਵੇਂ ਨਿਆਣਾ ਬਹਿ ਥੱਲੇ।
ਬਾਕੀ ਕੱਦ ਕਾਠ ਦੀ ਚੰਗੀ ਆ ਉਤਰਾ।
ਕੱਦ ਕਾਠ ਪੂਰਾ ਐ, ਹਰ ਗੱਲ ਦੀ ਪੂਰੀ ਹੈ।
ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ।
ਜਦੋਂ ਪਸਮਾ ਲਾਉਂਦੀ ਫਿਰ ਵੇਖੋ ਥਣ ਕੀ ਕਰਦੀ ਕਿੱਦਾਂ, ਐ ਵੱਖਰਾ ਵੱਖਰਾ।
ਤੇ ਇਹਦਾ ਮੁੱਲ ਫਿਰ?
ਕੱਟੀ ਵੇਖੋ ਬੜੀ ਪਲੀ ਮਗਰੇ ਦੀ।
ਹਾਂ, ਕੱਟੀ ਕੱਟੀ ਮਗਰ ਸਾਂਭਣ ਵਾਲੀ ਆ। ਚਲੋ, ਕਿੰਨਾ ਰੱਖ ਦਈਏ ਇਹਦਾ ਮੁੱਲ?
ਘਰ ਤੇ ਜੀ ਮੁੱਲ ਇਹਦਾ ਹੈਗਾ 85,000 ਰੁਪਈਆ, 80 ਦੀ ਦੇ ਦਈਏ।
ਅੱਛਾ, ਛੱਡ ਦੋ ਕੋਈ 2-3 ਹਜ਼ਾਰ ਹੋਰ।
ਹਰਪ੍ਰੀਤ ਜੀ ਹਾਂ ਨਾ ਇਹਨਾਂ 76,000 ਦੇ ਦਾਂਗੇ, 76 ਦੇ ਵਿੱਚ ਛੋਟ ਕਰਾਂਗੇ 76 ਤੇ।
ਅੱਛਾ, 76,000 ਦੀ। ਠੀਕ ਹੈ ਜੀ,
ਬਾਕੀ ਲੇਵਾ ਵੇਖੋ ਕਿਤੇ ਹਫਤਾ ਦਾ ਸਾਂਭ ਵਾਲੇ ਘਰ ਚਲ ਗਏ ਤੇ ਵੇਖੋ ਦੁੱਧ 12-13 ਕਿਲੋ ਸੌਖਾ ਦਊਗੀ।
ਠੀਕ ਆ, ਠੀਕ ਹੈ।
ਲੇਵਾ ਹੀ ਬੜਾ ਚੰਗਾ ਲੱਗਾ। ਹਾਂ,
ਤੇ ਹੁਣ ਇੱਕ ਆ ਵੀ ਝੋਟੀ,
ਇਹ ਹਰਪ੍ਰੀਤ ਜੀ ਤਾਜੀ ਸੂਈ ਦੇ ਝੋਟੀ ਦੇ ਬੂਛੀ ਬੱਚਾ ਮਰ ਗਿਆ ਜੇ।
ਉਹਦਾ ਬੱਚਾ ਕਹਿੰਦੇ ਮਰ ਗਿਆ ਵਾ ਤੇ ਇਹਦੀ ਬੂਸ਼ੀ ਆ।
ਬੂਛੀ ਤੇ ਵੇਖੋ ਕੀ ਕਰਦੀ ਆ, ਡਿੰਗਦੀ ਰਹਿੰਦੀ। ਪਹਿਲਾ ਸੂਆ ਝੋਟੀ ਜੇ,
ਸੂਆ ਇਹਦਾ ਪਹਿਲਾ ਹੀ ਆ, ਨਾਲੇ ਚੱਟਣ ਦਾ ਵੀ ਜਿਹੜਾ ਬੂਸ਼ੀ ਨੂੰ
ਬੂਛੀ ਤੇ ਚੋਂਦੇ ਮਿਲਦੀ ਜੇ। ਅੱਜ 4 ਦਿਨ ਹੋ ਗਏ ਜਵਾਕ ਮਰੇ ਨੂੰ। ਆ ਵੇਖੋ
ਬੂਸ਼ੀ ਗਾੜੀ ਰੱਖਣੀ ਆ ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ, ਨਾਲੇ ਧਾਰ ਦੇਣੀ ਆ। ਇਹ ਵੀ ਪਸਮਾ ਕੇ ਕਰੀ ਤੁਹਾਨੂੰ ਦਿਖਾ ਦਿੰਦੇ ਆ।
ਕੱਦ ਵਜਨ ਬਹੁਤ ਜ਼ਿਆਦਾ ਝੋਟੀ ਦਾ ਹਰਪ੍ਰੀਤ ਜੀ।
ਪਸਮ ਗਈ ਜੇ ਵੀਰ ਜੀ ਫਿਰ?
ਬਸ ਇੱਕ ਮਿੰਟ ਏਦਾਂ ਹੱਥ ਲਾਉਂਦਾ ਸਾਰੇ ਪਸਮਾਂ ਹੁੰਦੀ, ਧਾਰ ਲੈਂਦੇ ਸਾਰੇ।
ਨਾ ਦੇਖ ਸਕਦੇ ਜੀ, ਪਸਮਨ ਦਈ ਹੈ ਜੀ। ਦਿਖਾ ਦਈਏ ਚਵਾ ਫਿਰ ਇਹਦਾ,
ਹਾਂ, ਜਵਾਬ ਇਦਾਂ ਦਾ ਭਾਵੇਂ ਨਿਆਣਾ ਬਹਿ ਥੱਲੇ ਵੀ ਤੇ
ਦਿਖਾ ਦੇ ਪਿਛਲੇ ਥਣਾਂ ਦਾ ਵੀ ਚਵਾ।
ਠੰਡੇ ਸੀਲ ਇਦਾਂ ਕਿ ਭਾਵੇਂ ਪਿੱਛੋਂ ਦੀ ਬੈਠੇ ਰਹੇ ਥੱਲੇ।
ਠੀਕ ਆ, ਠੀਕ। ਖੋਲੋ ਹਾਂ ਫਿਰ ਤੋਰ ਦਈਏ ਇਹਨੂੰ। ਆਹ ਥਣ ਦੇਖ ਸਕਦੇ ਤੇ ਅਗਲੇ ਇਹਦੇ ਵੀ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਤੇ ਇੱਕੋ ਜਿਹੇ ਗੈਪ ਤੇ ਆ।
ਆਹ ਵੇਖੋ ਹਰਪ੍ਰੀਤ ਜੀ, ਤਾਂ ਇਹਦਾ ਪਿੱਛੋਂ ਦੀ ਬਹਿ ਜਾਓ, ਇਹਦੇ ਹਿੱਲਣਾ ਨਹੀਂ ਨੇ।
ਫਿਰ ਭਾਵੇਂ ਜਿੱਧਰ ਮਰਜ਼ੀ ਬਹਿ ਜਾਓ। ਠੀਕ ਆ।
ਹਾਂ, ਬਸ ਬੱਚੇ ਨੂੰ ਆਵਾਜ਼ ਹੀ ਲੱਗੀ, ਤਾਜੀ ਸੂਈ, ਬੱਚਾ ਵਾਹ ਕਰਕੇ ਮਰ ਗਿਆ।
ਅੱਛਾ,
ਹਾਂ, ਮੈਂ ਵੀ ਬਹੁਤ ਸਾਫ ਹੈ, ਕੱਦ ਵੇਖੋ ਕਿੰਨਾ ਝੋਟੀ ਦਾ। ਡਰਦੀ ਥੋੜਾ ਕੈਮਰੇ।
ਬਾਕੀ ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਫਿਕਸ ਜੇ ਬਹਾਨੇ ਦੀ ਆ।
ਆ ਵੇਖੋ।
ਬੂਸ਼ੀ ਦੇ ਨਾਲ ਜਿੱਧਰ ਨੂੰ ਮਰਜ਼ੀ ਲੈ ਜਾਓ ਉਹਨੂੰ।
ਆ ਜਾ, ਆ ਆ ਜਾ।
ਲੈ ਬੰਦ ਹੋ ਜੀ ਫਿਰ। ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ ਹੁਣ?
ਦੁੱਧ ਆ ਜੀ ਥੱਲੇ ਵੀ 10 ਦੇ ਲਾਗੇ ਬੰਨੇ ਦੁੱਧ ਜੋ ਕਿ 9 ਮੰਨ ਕੇ ਦਵਾਂਗੇ ਆਪਾਂ ਨੂੰ।
ਅੱਛਾ।
ਇਹ ਤਾਜ਼ੀ ਸੂਈ ਆ, ਇਹ 7-8 ਤੱਕ ਦਿਨ ਹੋਏ ਸੂਈ ਨੂੰ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ 13-14 ਕਿਲੋ ਝੋਟੀ ਕਰ ਜੂਗੀ, ਹੁਣ ਦੁੱਧ ਤੇ ਆਉਣ ਡਈ ਝੋਟੀ।
ਤੇ ਮੁੱਲ ਇਹਦਾ ਫਿਰ?
ਮੁੱਲ ਝੋਟੀ ਆਪੇ ਜੇ ਬੱਚਾ ਨਾ ਵਾਲਾ ਫਿਰ ਝੋਟੀ ਭਾਵੇਂ ਇੱਕ 10-15 ਦੀ ਵਿਕਣ ਵਾਲੀ ਆ।
ਹਾਂਜੀ।
ਜਿੱਦਾਂ ਦਾ ਥਣ ਲੇਵਾ ਵੇਖੋ, ਕੱਦ ਵਜਨ ਕੀ ਹੈ।
ਹਾਂਜੀ।
ਹੁਣ ਇਹ ਹਾਂ ਨਾ ਇਹ ਨਾ ਮੁੱਲ ਭਾਵੇਂ ਜੋ ਮਰਜ਼ੀ ਕਰ ਰਹੀਏ।
ਹਾਂਜੀ।
ਹਾਂ ਨਾ 95,000 ਦੀ ਝੋਟੀ ਦੇ ਦਾਂਗੇ ਹੁਣ।
95,000 ਦੀ।
ਹਾਂ,
ਬਾਕੀ ਮੌਕੇ ਤੇ ਛੋਟ ਹੋ ਜਾਊਗੀ।
ਮੌਕੇ ਤੇ ਮਾਣ ਤਾਣ ਕੋਈ ਭੈਣ ਭਰਾ ਫੋਨ ਲਾਵੇ, ਮਾਣ ਤਾਣ ਕਰ ਦਾਂਗੇ ਵੱਧ ਤੋਂ ਵੱਧ।
ਖੁੱਲਾ ਕਰ ਦੋਗੇ?
ਹਾਂ, ਖੁੱਲਾ ਕਰ ਦਾਂਗੇ। ਬਾਕੀ ਸਰ ਬੱਚੇ ਵਾ ਕਰਕੇ ਹੀ ਇਹਨਾਂ ਦੀ ਝੋਟੀ ਤੁਹਾਨੂੰ ਪਤਾ ਇੱਕ 10-15 ਦੀ ਵਿਕਣੀ ਹੁੰਦਾ ਹੀ।
ਤੇ ਠੀਕ। ਹਾਂਜੀ।
ਬੱਚੇ ਕਰਕੇ ਫਰਕ ਤਾਂ ਪੈਂਦਾ ਹੀ ਆ।
ਤੇ ਹੋਰ ਕੁਝ ਕਹਿਣਾ ਫਿਰ?
ਬਸ ਹੋਰ ਬਸ ਵੀ ਬਾਕੀ ਚੋਈ ਸੂਈਆਂ ਚਵਾਈਆਂ ਚਵਾਈ ਕਰਕੇ ਭੈਣ ਭਰਾ ਕੋਈ ਵੀ ਖੜੇ ਆਪਣੀ, ਜੇ ਕੋਈ ਆਪਾਂ ਕਿਸੇ ਨੂੰ ਆਨਲਾਈਨ ਭੇਜਾਂਗੇ, ਉਹ ਆਪਣੀ ਗਰੰਟੀ ਹੋਊਗੀ ਥਣ ਦੀ, ਵਾਧੇ ਘਾਟੇ ਦੀ, ਕੋਈ ਭੂਰ ਛੱਟੇ ਦੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੇ ਜੀ।